ਰਾਗ ਸਾਰੰ ਬਾਣੀ ਭਗਤਾਂ ਕੀ ਕਬੀਰ ਜੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਹਾਂ ਨਰ ਗਰਬਸਥੂਰੀ ਬਾਤ ਮਨ ਦਸਨਾਜ ਟਕਾ ਚਾਰ ਗੰਠੀ ਐਂਡੋ ਟਿੱਡੋ ਜਾਤ ਰਹਾਉ ਬਹੁਤ ਪ੍ਰਤਾਪ ਗਾਉ ਸਉ ਪਾਈ ਦੋਏ ਲਖ ਟਕਾ ਬਰਾਤ ਦਿਸ ਚਾਰ ਕੀ ਕਰਹੋ ਸਾਹਬੀ ਜੈਸੀ ਬਨ ਹਰ ਪਾਤ ਨਾ ਕੋ ਲੈ ਆਇਓ ਇਹੁ ਧਨ ਨਾ ਕੋ ਲੈ ਜਾਤ ਰਾਮਨ ਹੂ ਤੇ ਅਦਕ ਛਤਰ ਪਤ ਖਿਨ ਮਹਿ ਗਏ ਬਿਲਾਤ ਹਰ ਕੇ ਸੰਤ ਸਦਾ ਥਿਰ ਪੂਜੋ ਹੋ ਜੋ ਹਰ ਨਾਮ ਜਪਾਤ ਜਿਨ ਕੋ ਕਿਰਪਾ ਕਰਤ ਹੈ ਗੋਬਿੰਦ ਤੇ ਸਤ ਸੰਗ ਮਲਾਤ ਮਾਤ ਪਿਤਾ ਬਨਤਾ ਸੁੱਤ ਸੰਪਤ ਅੰਤ ਨ ਚਲਤ ਸੰਗਾਤ ਕਹਿਤ ਕਬੀਰ ਆਰਾਮ ਭਜ ਬਉਰੇ ਜਨਮ ਅਕਾਰਥ ਜਾਤ ਰਾਜ ਆਸ਼ਰਮ ਮਿਤ ਨਹੀਂ ਜਾਣੀ ਤੇਰੀ ਤੇਰੇ ਸੰਤਨ ਕੀ ਹਉ ਚੇਰੀ ਰਹਾਉ ਹਸ ਤੂ ਜਾਏ ਸੁਰੂਵਤ ਆਵੇ ਰੂਵਤ ਜਾਏ ਸੋ ਹਸੈ ਬਸਤੋ ਹੋਏ ਹੋਏ ਸੋ ਊਜਰ ਊਜਰ ਹੋਏ ਸੋ ਬਸੈ ਜਲ ਤੇ ਥਲ ਕਰ ਖਲ ਤੇ ਕੂਆ ਕੂਪ ਤੇ ਮੇਰ ਕਰਾਵੇ ਧਰਤੀ ਤੇ ਆਕਾਸ ਚੜਾਵੇ ਚੜੇ ਆਕਾਸ ਗਰਾਵੇ ਪਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਪਿਖਾਰੀ ਖਲ ਮੂਰਤ ਤੇ ਪੰਡਤ ਕਰਬੋ ਪੰਡਤ ਤੇ ਮੁਗਦਾਰੀ ਨਾਰੀ ਤੇ ਜੋ ਪੁਰਖ ਕਰਾਵੇ ਪੁਰਖਣ ਤੇ ਜੋ ਨਾਰੀ ਕਹੋ ਕਬੀਰ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲੇਹਾਰੀ ਸਾਰੰਗ ਬਾਣੀ ਨਾਮ ਦੇਉ ਜੀ ਕੀ ਏਕ ਓੰਕਾਰ ਸਤਗੁਰ ਪ੍ਰਸਾਦ ਕਾਏ ਰੇ ਮਨ ਵਿਖਿਆ ਬਨ ਜਾਏ ਭੂ ਲੋਰੇ ਠਗ ਮੂਰੀ ਖਾਏ ਰਹਾਉ ਜੈਸੇ ਮੀਨ ਪਾਣੀ ਮੈਂ ਰਹਿਐ ਕਾਲ ਜਾਲ ਕੀ ਸੁਧ ਨਹੀਂ ਲਹੈ ਜਿਹ ਬਾ ਸਵਾਦੀ ਲੀਲਤ ਲੋਹ ਐਸੇ ਕਨਕ ਕਾਮਨੀ ਬਾਂਧਿਓ ਮੋਹ ਜਿਉ ਮਦ ਮੱਖੀ ਸੰਚੈ ਅਪਾਰ ਮਦ ਲੀਨੋ ਮੁਖ ਦੀਨੀ ਛਾਰ ਗਉ ਬਾਸ਼ ਕੋ ਸੰਚੈ ਖੀਰ ਗਲਾ ਬਾਂਧ ਦੋਹੇ ਲੇ ਆਹੀਰ ਮਾਇਆ ਕਾਰਨ ਸ਼ਰਮ ਅਤ ਕਰੈ ਸੋ ਮਾਇਆ ਲੈ ਗਾੜੈ ਧਰੈ ਆਤ ਸੰਚੈ ਸਮਝੈ ਨਹੀਂ ਮੂੜ ਧਨ ਧਰਤੀ ਤਨ ਹੋਏ ਗਇਓ ਧੂੜ ਕਾਮ ਕ੍ਰੋਧ ਤ੍ਰਿਸ਼ਨਾ ਅਤ ਜਰੈ ਸਾਧ ਸੰਗਤ ਕਭੂ ਨਹੀਂ ਕਰੈ ਕਹਿਤ ਨਾਮ ਦੇਉ ਤਾ ਚੀ ਆਣ ਨਿਰਪੈ ਹੋਏ ਭਜਿਐ ਭਗਵਾਨ ਬਦੋ ਕੀ ਨਾ ਹੋੜ ਮਾਦਵ ਮੋਸਿਓ ਠਾਕੁਰ ਤੇ ਜਨ ਜਨ ਤੇ ਠਾਕੁਰ ਖੇਲ ਪਰਿਓ ਹੈ ਤੋ ਸਿਉ ਰਹਾਉ ਆਪਨ ਦੇਉ ਦੇਉਰਾਪਨ ਆਪ ਲਗਾਵੇ ਪੂਜਾ ਜਲ ਤੇ ਤਰੰਗ ਤਰੰਗ ਤੇ ਹੈ ਜਲ ਕਹਿਨ ਸੁਨਨ ਕਉ ਦੂਜਾ ਆਪਹਿ ਗਾਵੇ ਆਪਹਿ ਨਾਚੈ ਆਪ ਬਜਾਵੇ ਤੂਰਾ ਕਹਿਤ ਨਾਮ ਦੇਉ ਤੂੰ ਮੇਰੋ ਠਾਕੁਰ ਜਾਨਿਉਰਾ ਤੂੰ ਪੂਰਾ ਦਾਸ ਅਨਿੰਨ ਮੇਰੋ ਨਿਜ ਰੂਪ ਦਰਸ਼ਨ ਨਿਮਖ ਤ੍ਰਾਪ ਤ੍ਰਈ ਮੋਚਨ ਪਰ ਸਤ ਮੁਕਤ ਕਰਤ ਗ੍ਰਹਿ ਕੂਪ ਰਹਾਉ ਮੇਰੀ ਬਾਂਦੀ ਭਗਤ ਛਡਾਵੇ ਬਾਂਦੈ ਭਗਤ ਨਾ ਛੂਟੈ ਮੋਹੀ ਏਕ ਸਮੈ ਮੋ ਕੋ ਗਹਿ ਬਾਂਦੈ ਤਉ ਪੁਨ ਮੋ ਪੈ ਜਵਾਬ ਨਾ ਹੋਏ ਮੈਂ ਗੁਣ ਬੰਦ ਸਗਲ ਕੀ ਜੀਵਨ ਮੇਰੀ ਜੀਵਨ ਮੇਰੇ ਦਾਸ ਨਾਮਦੇਵ ਜਾ ਕੇ ਜੀ ਐਸੀ ਤੈ ਸੋ ਤਾਂ ਕੈ ਪ੍ਰੇਮ ਪ੍ਰਗਾਸ ਸਾਰੰਗ ਇਕ ਓੰਕਾਰ ਸਤਗੁਰ ਪ੍ਰਸਾਦ ਤੈ ਨਰ ਕਿਆ ਪ੍ਰਾਨ ਸੁਨ ਕੀਨਾ ਅਨ ਪਾਵਨੀ ਭਗਤ ਨਹੀਂ ਉਪਜੀ ਭੂਖੈ ਦਾਨ ਨਾ ਦੀਨਾ ਰਹਾਉ ਕਾਮ ਨਾ ਵਿਸਰਿਓ ਕ੍ਰੋਧ ਨਾ ਵਿਸਰਿਓ ਲੋਭ ਨਾ ਛੂਟੇਉ ਦੇਵਾ ਪਰ ਨਿੰਦਾ ਮੁਖ ਤੇ ਨਹੀਂ ਛੂਟੀ નિਫਲ ਭਈ ਸਭ ਸੇਵਾ ਵਾਟ ਪਾਰ ਘਰ ਮੂਸ ਬਰਾਨੂ ਪੇਟ ਭਰੈ ਅਪਰਾਧੀ ਜੇਹ ਪਰਲੋਕ ਜਾਏ ਅਪਕੀਰਤ ਸੋਈ ਅਵਿਦਿਆ ਸਾਦੀ ਹਿੰਸਾ ਤੋਂ ਮਨ ਤੇ ਨਹੀਂ ਛੂਟੀ ਜੀ ਦਇਆ ਨਹੀਂ ਪਾਲੀ ਪਰਮ ਆਨੰਦ ਸਾਧ ਸੰਗਤ ਮਿਲ ਕਥਾ ਪਨੀਤ ਨਾ ਚਾਲੀ ਛਾਦ ਮਨ ਹਰ ਬੇਮੁਖਨ ਕੋ ਸੰਗ ਸਾਰੰਗ ਮਹੱਲਾ 5 ਸੂਰਦਾਸ ਇਕ ਓਅੰਕਾਰ ਸਤਿਗੁਰ ਪ੍ਰਸਾਦ ਹਰ ਕੇ ਸੰਗ ਬਸੇ ਹਰ ਲੋਕ ਤਨ ਮਨ ਅਰਪ ਸਰਬਸ ਸਭੇ ਅਰਪਿਓ ਆਨੰਦ ਸਹਿਜ ਤੁੰ ਝੋਕ ਰਹਾਉ ਦਰਸ਼ਨ ਪੇਖ ਭਏ ਨਿਰਬਿਖੈ ਭਾਈ ਹ ਸਗਲੇ ਥੋਕ ਆਨ ਬਸਤ ਸਿਓ ਕਾਜ ਨਾ ਕਛੂ ਐ ਸੁੰਦਰ ਬਦਨ ਅਲੋਕ ਸ਼ਿਆਮ ਸੁੰਦਰ ਤਜ ਆਨ ਜੋ ਚਾਹਤ ਜਿਉ ਕੁਸ਼ਟੀ ਤਨ ਜੋਕ ਸੂਰਦਾਸ ਮਨ ਪ੍ਰਭ ਹੱਥ ਲੀਨੋ ਦੀਨੋ ਇਹੋ ਪਰਲੋਕ ਸਾਰੰ ਕਬੀਰ ਜੀਓ ਇਕ ਓੰਕਾਰ ਸਤਗੁਰ ਪ੍ਰਸਾਦ ਹਰ ਬਿਨ ਕੌਣ ਸਹਾਈ ਮਨ ਕਾ ਮਾਤ ਪਿਤਾ ਭਾਈ ਸੁਤ ਬਨਤਾ ਹਿਤ ਲਾਗੋ ਸਭ 판 ਕਾ ਰਹਾਉ ਆਗੇ ਕਉ ਕਿਸ ਤੁਲਹਾ ਬੰਧੋ ਕਿਆ ਪ੍ਰਵਾਸਾ ਧਨ ਕਾ ਕਹਾਂ ਬਸਾਸਾ ਇਸ ਭਾਂਡੇ ਕਾ ਇਤਨਾ ਕ ਲਾਗੇ ਧਨ ਕਾ ਸਗਲ ਧਰਮ ਪੁੰਨ ਫਲ ਪਾਵੋ ਤੂਰ ਬਾਂਚੋ ਸਭ ਜਨ ਕਾ ਕਹ ਕਬੀਰ ਸੁਨੋ ਰੇ ਸੰਤੋ ਇਹੋ ਮਨ ਉਡਨ ਪੰਖੇ ਰੂ ਬਨ ਕਾ ਰਾਗ ਮਲਾਰ ਚੌ ਪਦੇ ਮਹੱਲਾ ਪਹਿਲਾ ਕਰ ਪਹਿਲਾ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰਪ੍ਰਸਾਦ ਖਾਣਾ ਪੀਣਾ ਹੱਸਣਾ ਸੋਣਾ ਵਿਸਰ ਗਿਆ ਹੈ ਮਰਨਾ ਖਸਮ ਵਿਸਾਰ ਖਵਾਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ ਪ੍ਰਾਣੀ ਏਕੋ ਨਾਮ ਧਿਆਵੋ ਆਪਣੀ ਪਤ ਸੇਤੀ ਘਰ ਜਾਵੋ ਰਹਾਉ ਤੁਧ ਨੂੰ ਸੇਵਹਿ ਤੁਝ ਕਿਆ ਦੇਵਹਿ ਮੰਗਹਿ ਲੇਵਹਿ ਰਹਿ ਨਹੀਂ ਤੂੰ ਦਾਤਾ ਜੀਆਂ ਸਭਨਾ ਕਾ ਜੀਆਂ ਅੰਦਰ ਜਿਉ ਤੂੰ ਹੀ ਗੁਰਮੁਖ ਧਿਆਵਹਿ ਸੇ ਅੰਮ੍ਰਿਤ ਪਾਵਹਿ ਸੇ ਸੁਚੇ ਹੋਹੀ ਅਹਨਸ ਨਾਮ ਜੱਪੋ ਰੇ ਪ੍ਰਾਣੀ ਮੈਲੇ ਹੱチェ ਹੋਹੀ ਜੇਹੀ ਰੁੱਤ ਕਾਇਆ ਸੁਖ ਤਿਹਾਂ ਤੇਹੋ ਜੇਹੀ ਦੇਹੀ ਨਾਨਕ ਰੁੱਤ ਸੁਹਾਵੀ ਸਾਈ ਬਿਨ ਨਾਮੈ ਰੋਤ ਕੇਹੀ ਮਲਾਰ ਮੁਹੱਲਾ ਪਹਿਲਾ ਕਰੋ ਬਿਨੋ ਗੁਰ ਆਪਣੇ ਪ੍ਰੀਤਮ ਹਰ ਵਰ ਆਣ ਮਲਾਵੇ ਸੁਨ ਕਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੇ ਵਰਸ ਕਨਾ ਮੇਰਾ ਮਨ ਭੀਨਾ ਅੰਮ੍ਰਿਤ ਬੂੰਦ ਸੁਹਾਣੀ ਹੀ ਅਰੈ ਗੁਰ ਮੋਹੀ ਮਨ ਹਰ ਰਸ ਲੀਨਾ ਰਹਾਉ ਸਹਿਜ ਸੁਖੀ ਵਰ ਕਾਮਣ ਪਿਆਰੀ ਜਿਸ ਗੁਰਬਚਨੀ ਮਨ ਮਾਨਿਆ ਹਰ ਵਰਨਾਰ ਭਈ ਸੋਹਾਗਣ ਮਨ ਤਨ ਪ੍ਰੇਮ ਸੁਖਾਨਿਆ ਅਵਗਣ ਤਿਆਗ ਭਈ ਬੈਰਾਗਣ ਅਸਥਿਰ ਵਰਸੋਹਾਗ ਹਰੀ ਸੋਗ ਵਿਜੋਗ ਤਿਸ ਕਦੇ ਨਾ ਵਿਆਪੈ ਹਰ ਪ੍ਰਭੇ ਆਪਣੀ ਕਿਰਪਾ ਕਰੀ ਕਾਮਣ ਜਾਣ ਨਹੀਂ ਮਨ ਨਿਹਚਲ ਪੂਰੇ ਗੁਰ ਕੀ ਓਟ ਗਹੀ ਨਾਨਕ ਰਾਮ ਨਾਮ ਜਪ ਗੁਰਮਖ ਧੰਨ ਸੁਹਾਗਣ ਸੱਚ ਸਹੀ ਮਲਾਰ ਮੁਹੱਲਾ ਪਹਿਲਾ